ਜ਼ਿਲ੍ਹਾ ਗੁਰਦਾਸਪੁਰ ਦੇ ਸਾਰਾ ਸ਼ਹਿਰ ਵਾਸੀਆਂ ਨੂੰ ਮੇਰਾ ਬਹੁਤ-ਬਹੁਤ ਸਲਾਮ। ਪਿਆਰੇ ਦੋਸਤੋ, ਸਾਲ ਦੋ ਹਜ਼ਾਰ ਪੱਚੀ ਸਮਾਪਤ ਹੋਣ ਜਾ ਰਿਹਾ ਹੈ ਔਰ ਅਸੀਂ ਇੱਕ ਨਵੇਂ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਪ੍ਰਵੇਸ਼ ਕਰਨ ਜਾ ਰਹੇ ਹਾਂ। ਸਾਲ ਦੋ ਹਜ਼ਾਰ ਪੱਚੀ ਸਾਡੇ ਲਈ ਮਿਲਿਆ ਜੁਲਿਆ ਤਜਰਬਿਆਂ ਵਾਲਾ ਰਿਹਾ, ਲੇਕਿਨ ਅਸੀਂ ਬਹੁਤ ਬਹਾਦਰੀ ਅਤੇ ਦਲੇਰੀ ਦੇ ਨਾਲ ਇਹਨਾਂ ਸਾਰੇ ਮੁਕਾਬਲੇ ਟਾਕਰਿਆਂ ਦਾ ਮੁਕਾਬਲਾ ਕੀਤਾ, ਚਾਹੇ ਉਹ ਹੜ੍ਹਾਂ ਪ੍ਰਭਾਵਿਤ ਖੇਤਰਾਂ ਦਾ ਸੀ, ਚਾਹੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੀ ਟੈਨਸ਼ਨ ਖੜੀ ਹੋਈ ਸੀ। ਗੁਰਦਾਸਪੁਰ ਜ਼ਿਲ੍ਹੇ ਨੇ ਇਸ ਚੀਜ਼ ਨੂੰ ਬਹੁਤ ਭੁਗਤਿਆ, ਲੇਕਿਨ ਮੈਂ ਦਾਦ ਦੇਣਾ ਚਾਹੁੰਦਾ ਸ਼ਹਿਰ ਗੁਰਦਾਸਪੁਰ ਦੇ ਨਿਵਾਸੀਆਂ ਦਾ, ਜ਼ਿਲ੍ਹਾ ਗੁਰਦਾਸਪੁਰ ਦੇ ਨਿਵਾਸੀਆਂ ਦਾ, ਖਾਸ ਕਰਕੇ ਸਾਡੇ ਪਿੰਡਾਂ ਦੇ ਨੌਜਵਾਨਾਂ ਦਾ, ਜਿਨ੍ਹਾਂ ਨੇ ਬਹੁਤ ਬਹਾਦਰੀ ਦੇ ਨਾਲ ਇਹਨਾਂ ਚੁਣੌਤੀਆਂ ਦਾ ਸਾਹਮਣਾ ਕੀਤਾ ਔਰ ਅਸੀਂ ਇਹਨਾਂ ਚੁਣੌਤੀਆਂ ਤੋਂ ਬਾਹਰ ਨਿਕਲ ਕੇ ਆਏ। ਮੈਂ ਸ਼ੁਭ ਕਾਮਨਾਵਾਂ ਦਿੰਦਾ ਸਾਲ ਦੋ ਹਜ਼ਾਰ ਛੱਬੀ ਦੇ ਲਈ ਔਰ ਸਰਕਾਰੀ ਕਾਲਜ ਗੁਰਦਾਸਪੁਰ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਬਹੁਤ ਸਾਰੇ ਬਦਲਾਵ ਅ, ਆਪਣੇ ਕਾਲਜ ਦੇ ਵਿੱਚ ਕੀਤੇ ਨੇ, ਕੁਝ ਨਵੇਂ ਕੋਰਸ ਸ਼ੁਰੂ ਕੀਤੇ ਹੈ। ਕਾਲਜ ਦੇ ਵਿੱਚ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ ਗਿਆ ਹੈ, ਕਾਲਜ ਦੀ ਚਾਰ ਦੀਵਾਰੀ ਠੀਕ ਕਰ ਦਿੱਤੀ ਗਈ ਹੈ। ਕਾਲਜ ਦੇ ਵਿੱਚ ਖੇਡਾਂ ਦੇ ਵਿਕਾਸ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਹੈ, ਸੱਭਿਆਚਾਰਕ ਗਤੀਵਿਧੀਆਂ ਦੇ ਲਈ ਬਹੁਤ ਸਾਰੇ ਉਪਰਾਲੇ ਕੀਤੇ ਗਏ ਹੈ। ਵਿਦਿਆਰਥੀਆਂ ਨੂੰ ਆਪਣੇ ਧਰਮ, ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਵਾਸਤੇ ਅਸੀਂ ਬਹੁਤ ਕੁਝ ਕੀਤਾ ਹੈ। ਔਰ ਮੈਂ ਆਸ ਕਰਦਾ ਕਿ ਸਾਲ ਦੋ ਹਜ਼ਾਰ ਛੱਬੀ ਵੀ ਸਾਨੂੰ ਇਸੇ ਤਰ੍ਹਾਂ ਹੌਸਲੇ ਬੁਲੰਦ ਰੱਖੇਗਾ ਔਰ ਅਸੀਂ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੇ ਵਿਦਿਆਰਥੀਆਂ ਦੇ ਲਈ, ਆਪਣੇ ਸ਼ਹਿਰ ਦੇ ਲੋਕਾਂ ਦੇ ਲਈ, ਆਪਣੇ ਪਿੰਡਾਂ ਦੇ ਲੋਕਾਂ ਦੇ ਲਈ ਹੋਰ ਸੇਵਾ ਕਰ ਸਕਾਂਗੇ। ਮੈਂ ਬਹੁਤ ਖੁਸ਼ੀ ਦੇ ਨਾਲ ਦੱਸਣਾ ਚਾਹੁੰਦਾ ਕਿ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਅਸੀਂ ਚਾਰ ਹੋਰ ਨਵੇਂ ਕੋਰਸ ਜਿਹੜੇ ਆ ਉਹ ਗੁਰਦਾਸਪੁਰ ਦੇ ਨਿਵਾਸੀਆਂ ਵਾਸਤੇ ਸ਼ੁਰੂ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਐਮਐਸਸੀ ਮੈਥਮੈਟਿਕਸ ਹੈ, ਐਮਏ ਅੰਗਰੇਜ਼ੀ ਹੈ, ਇਸ ਤੋਂ ਇਲਾਵਾ ਫਾਈਨ ਆਰਟਸ ਦਾ ਵਿਸ਼ਾ ਜਿਹੜਾ ਉਹ ਬੀਏ ਦੇ ਵਿੱਚ ਸ਼ੁਰੂ ਕੀਤਾ ਜਾ ਰਿਹਾ ਹੈ, ਮਾਸ ਕਮਿਊਨੀਕੇਸ਼ਨ ਦਾ ਵਿਸ਼ਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਬੀਏ ਦੇ ਵਿੱਚ। ਸੋ ਇਹਨਾਂ ਨਵੇਂ ਪ੍ਰੋਫੈਸ਼ਨਲ ਕੋਰਸਾਂ ਦੇ ਸ਼ੁਰੂ ਹੋਣ ਦੇ ਨਾਲ ਜਿਹੜੀ ਬਾਰਡਰ ਏਰੀਏ ਦੀ ਸਾਡੀ ਬਹੁਤ ਵੱਡੀ ਡਿਮਾਂਡ ਸੀ, ਉਹ ਪੂਰੀ ਹੋ ਜਾਏਗੀ ਔਰ ਸਾਡੇ ਜਿਹੜੇ ਵਿਦਿਆਰਥੀ ਨੇ ਉਹ ਸਕਿੱਲ ਓਰੀਐਂਟਡ ਹੋ ਕੇ ਰੋਜ਼ਗਾਰ ਦੇ ਖੇਤਰ ਦੇ ਵਿੱਚ ਜਾ ਸਕਣਗੇ। ਔਰ ਮੈਂ ਚਾਹੂੰਗਾ ਕਿ ਸਾਲ ਦੋ ਹਜ਼ਾਰ ਛੱਬੀ ਦੇ ਦਿਨ ਪਰਮਾਤਮਾ ਸਾਡੇ ਤੇ ਮਿਹਰ ਰੱਖੇ, ਸਾਡੇ ਗੁਰਦਾਸਪੁਰ ਸ਼ਹਿਰ ਦੇ ਨਿਵਾਸੀਆਂ ਦੇ ਉੱਤੇ ਮਿਹਰ ਰੱਖੇ, ਸਾਡੇ ਪਿੰਡਾਂ ਦੇ ਲੋਕਾਂ ਦੇ ਉੱਪਰ ਮਿਹਰ ਰੱਖੇ ਔਰ ਪੂਰਾ ਜ਼ਿਲ੍ਹਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਅੱਵਲ ਜ਼ਿਲ੍ਹਾ ਸਾਬਤ ਹੋਵੇ, ਕਿਉਂਕਿ ਅਸੀਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਅੱਗੇ ਹਾਂ। ਖੇਤੀ ਦੇ ਵਿੱਚ, ਬਾਸਮਤੀ ਦੇ ਖੇਤਰ ਦੇ ਵਿੱਚ ਸਾਡਾ ਨਾਂ ਹੈ। ਇੰਡਸਟਰੀ ਭਾਵੇਂ ਸਾਡੇ ਬਹੁਤ ਘੱਟ ਹੈ, ਲੇਕਿਨ ਸਾਡੇ ਵਿਦਿਆਰਥੀਆਂ ਨੇ ਫੌਜ ਦੇ ਵਿੱਚ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ, ਬਹੁਤ ਸਾਰੇ ਅਫਸਰ ਸਾਡੇ ਸੈਨਾਨੀ ਬਾਰਡਰ ਦੇ ਉੱਤੇ ਤੈਨਾਤ ਨੇ ਔਰ ਬਹੁਤ ਸਾਰੀਆਂ ਸ਼ਹਾਦਤਾਂ ਵੀ ਅਸੀਂ ਦਿੱਤੀਆਂ। ਸੋ ਇਸ ਕਰਕੇ ਗੁਰਦਾਸਪੁਰ ਸ਼ਹਿਰ ਜਿਹੜਾ ਹੈ, ਗੁਰਦਾਸਪੁਰ ਜ਼ਿਲ੍ਹਾ ਜਿਹੜਾ ਹੈ, ਉਹ ਆਪਣੀ ਵਿਲੱਖ- ਵਿਲੱਖਣ ਪਹਿਚਾਣ ਵਾਸਤੇ ਪੂਰੇ ਸੰਸਾਰ ਦੇ ਵਿੱਚ ਮਸ਼ਹੂਰ ਹੈ। ਆਉਣ ਵਾਲਾ ਸਾਲ ਦੋ ਹਜ਼ਾਰ ਛੱਬੀ ਵਪਾਰੀਆਂ ਦੇ ਵਾਸਤੇ ਇੱਕ ਬਹੁਤ ਹੀ ਲਾਹੇਵੰਦ ਅ, ਵ- ਵਰ੍ਹਾ ਸਾਬਤ ਹੋਵੇ ਸਾਡੇ ਕਿਸਾਨਾਂ ਦੇ ਵਾਸਤੇ, ਖੇਤੀ ਕਰ ਭੂਮੀ ਕਰ ਜਿਹੜੇ ਸਾਡੇ ਮਜ਼ਦੂਰ ਹੈ ਉਹਨਾਂ ਦੇ ਵਾਸਤੇ ਉਹਨਾਂ ਦੀਆਂ ਆਸਾਂ ਉਮੀਦਾਂ ਪੂਰੀਆਂ ਹੋਵੇ, ਫਸਲਾਂ ਬਹੁਤ ਵਧੀਆ ਹੋਣ। ਇਸੇ ਤਰ੍ਹਾਂ ਸਾਡੇ ਜਿਹੜੇ ਵਿਦਿਆਰਥੀ ਹੈ ਉਹ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਣ, ਸ਼ਹਿਰੀ ਜਿਹੜੇ ਆਮ ਘਰਾਂ ਵਿੱਚ ਲੋਕ ਰਹਿੰਦੇ ਆ ਉਹਨਾਂ ਨੂੰ ਖੁਸ਼ੀਆਂ ਪ੍ਰਾਪਤ ਹੋਣ, ਖੁਸ਼ੀਆਂ ਉਹਨਾਂ ਦੇ ਘਰਾਂ ਵਿੱਚ ਪ੍ਰਵੇਸ਼ ਕਰੇ, ਮਾਂ ਲਕਸ਼ਮੀ ਉਹਨਾਂ ਦੇ ਘਰਾਂ 'ਚ ਪ੍ਰਵੇਸ਼ ਕਰੇ। ਮੈਂ ਇਹੀ ਦੁਆ ਤੁਹਾਡੇ ਸਾਰਿਆਂ ਦੇ ਲਈ ਕਰਦਾ ਔਰ ਆਸ ਕਰਦਾ ਕਿ ਤੁਸੀਂ ਬ- ਬੜੀ ਮਿਹਨਤ ਦੇ ਨਾਲ ਇਸ ਜ਼ਿਲ੍ਹੇ ਨੂੰ ਹੋਰ ਅੱਗੇ ਲੈ ਕੇ ਜਾਓਗੇ। ਇਹ ਜ਼ਿਲ੍ਹਾ ਸ਼ਾਂਤੀ ਭਰਪੂਰ ਜ਼ਿਲ੍ਹਾ ਬਣਿਆ ਰਹੇ, ਇਸ ਜ਼ਿਲ੍ਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋਵੇ, ਇਸ ਜ਼ਿਲ੍ਹੇ ਦੇ ਵਿੱਚ ਦੇ ਲੋਕ ਖੁਸ਼ੀ ਖੁਸ਼ੀਆਂ ਮਾਣ ਸਕਣ। ਸਾਰੇ ਤਿਉਹਾਰਾਂ ਨੂੰ ਅਸੀਂ ਬਹੁਤ ਆਨੰਦਿਤ ਤਰੀਕੇ ਦੇ ਨਾਲ ਮਨਾਉਂਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ, ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਖੁਸ਼ੀਆਂ ਸਾਡੇ ਪਰਿਵਾਰਾਂ ਦਾ ਸਾਥ ਦੇਵੇ, ਪਰਮਾਤਮਾ ਸਾਡਾ ਸਾਥ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਇੱਕ ਵਾਰ ਫੇਰ ਨਵੇਂ ਸਾਲ ਦੀ, ਸਾਲ ਦੋ ਹਜ਼ਾਰ ਛੱਬੀ ਦੀ ਆਮਦ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ।